ਰਾਜਪੁਰਾ ਦੇ ਕਸਬਾ ਬਨੂੜ ਵਿਖੇ ਜ਼ਮੀਨੀ ਝਗੜੇ ਨੂੰ ਲੈ ਕੇ ਦੋ ਧਿਰਾਂ ਵਿੱਚ ਵਧਿਆ ਆਪਸੀ ਤਕਰਾਰ ਨਗਰ ਕੌਂਸਲ ਦੇ ਪ੍ਰਧਾਨ ਜਗਤਾਰ ਸਿੰਘ ਅਤੇ ਸਿਆਸੀ ਧਿਰ ਦੇ ਭਜਨ ਲਾਲ ਦਰਮਿਆਨ ਬਧੀ ਤਲਖੀ ਪਹਿਲੀ ਧਿਰ ਨੇ ਕਿਹਾ ਕਿ ਕੇਸ ਅਦਾਲਤ ਚੋ ਹੋ ਚੁਕਿਆ ਹੈ ਖਾਰਜ ਦੂਜੀ ਨੇ ਲਾਇਆ ਨਜ਼ਾਇਜ਼ ਕਬਜ਼ੇ ਤੋਂ ਬਿਨਾ ਬਜਾ ਤੰਗ ਪਰੇਸ਼ਾਨ ਕਰਨ ਦਾ ਦੋਸ਼ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਜਤਿੰਦਰ ਲੱਕੀ ਨਾਲ ਦੀਪਕ ਮਹਾਰਾਜਪੁਰਾ ਦੀ ਰਿਪੋਰਟ ਆਏ ਜਾ ਰਹੇ ਹਨ ਜ਼ਮੀਨ ਦੇ ਪਹਿਲਾਂ ਤਾਂ ਮੈਂ ਗੁਰਜੀ ਤੁਹਾਡਾ ਧੰਨਵਾਦ ਕਰਦਾ ਚੈਨਲ ਚੜ੍ਹਦੀ ਕਲਾ ਟਾਈਮ ਡੀਪ ਪੰਜਾਬ ਲੈਬ ਆਫ ਇੰਡੀਆ ਦਾ ਤੁਸੀਂ ਆਏ ਆ ਮੈਂ ਵੈਲਕਮ ਕਹਿੰਦਾ ਤੁਹਾਨੂੰ ਜਿਹੜਾ ਭਾਜਨ ਲਾਲ ਮੇਰੇ ਤੇ ਬਲੇਮ ਲਾ ਰਿਹਾ ਜੀ ਮੇਰੇ ਤੇ ਤਾਂ ਕੋਈ ਮੇਰਾ ਤਾਂ ਭਾਜਨ ਲਾਲ ਨਾਲ ਕੋਈ ਰੌਲਾ ਨਹੀਂ ਭਾਜਨ ਲਾਲ ਸਿਰਫ ਆਪਣੇ ਬੈਨੀਫਿਟ ਵਾਸਤੇ ਨਜਾਇਜ਼ ਫਾਇਦਾ ਚੱਕ ਕੇ ਨਜਾਇਜ਼ ਜ਼ਮੀਨਾਂ ਵੇਚਣ ਵਾਸਤੇ ਪਹਿਲਾਂ ਉਹ 10 ਸਾਲ ਕਾਲੀ ਦਾਲ ਚ ਰਹਾ ਫਿਰ ਸਰਦਾਰ ਹਰਦਿਆਲ ਸਿੰਘ ਰਾਜ ਰਹਾ ਹਰਦਿਆਲ ਸਿੰਘ ਨੇ ਕਦੇ ਵੀ ਅੱਜ ਤੱਕ ਤੁਸੀਂ 10 ਸਾਲ ਦਾ ਰਿਕਾਰਡ ਲਾ ਲਓ ਵੀ ਜੇ 1 ਇੰਚ ਜ਼ਮੀਨ ਚਾ ਦੱਬਣ ਦੇ ਜਾਂ ਕਬਜ਼ਾ ਕਰਦਾ ਉਹ ਤੋਂ ਬਾਅਦ ਉਹ ਮੈਡਮ ਨਿਰਨਾ ਮਿੱਤਲ ਨਾਲ ਚਲੇ ਗਏ ਉਸ ਤੋਂ ਬਾਅਦ ਇਹਨਾਂ ਨੇ ਇੰਨੀ ਇਨਹੇਰ ਕਰਦੀ ਪਾਤੀ ਵੇਚ-ਵੇਚ ਕੇ ਪਲਾਟ ਸਾਰਾ ਕੁਝ ਕਰੀ ਜਾਂਦੇ। ਫੇਰ ਇਹਨੇ ਕੱਲ ਮੇਰੇ ਪਿੰਡ 'ਚ ਸਾਡੇ ਕੋਲ ਸਟੇ ਐ। ਇੱਕ ਆਪੀਏ ਸਟੇ ਦੀ। ਮੈਂ ਤੁਹਾਨੂੰ ਦੇ ਦਾਂਗਾ ਪ੍ਰੋਪ। ਇੱਕ ਕਹਿੰਦਾ ਵੀ 428 ਨੰਬਰ ਸਾਡੀ ਜਿਵੇਂ ਰੂਰੇ ਨਿਕਲਦੀ ਮੇਰੀ ਭੈਣ ਦੇ। ਜਿਹੜੀ 42829 ਹੈ ਇਹ ਫਰਦੇ ਮੇਰੇ ਕੋਲ। ਪੂਰੇ ਕਿਤੇ ਉਹਨਾਂ ਦਾ ਨਾ ਹੀ ਦਰਜ ਨੇ। ਸਿਰਫ ਤੇ ਸਿਰਫ ਭਾਜਨ ਲਾਲ ਸਿਰ ਆਪਣੇ ਬੈਨੀਫਿਟ ਵਾਸਤੇ ਉਹ ਪੂਰੇ ਬਾਜੀਗਰ ਭਾਈਚਾਰੇ ਦਾ ਦੁਸ਼ਮਣ ਹੈ ਸਿਰਪ ਉਹਨੂੰ ਆਪਣੇ ਸੱਤ ਕਿਲੇ ਦਿਖਦੇ ਨੇ ਜਿਹੜੀ ਉਹਦੇ ਕਬਜ਼ੇ ਚਾਹਦੇ ਫਦਰ ਸਾਹਿਬ ਦੇ ਨਾਂ ਤੇ ਠੀਕ ਹੈ ਜੀ ਅਸੀਂ ਮਤਾ ਵੀ ਪਾਇਆ ਤਾਂ ਬਾਜੀਗਰ ਭਾਈਚਾਰੇ ਦੇ ਹੱਕ ਜਿਹਨਾਂ ਦਾ ਰਹਿਸ਼ੀ ਦਾ ਸਿਰਪ ਉਹਦਾ ਇੱਕ ਹੀ ਸਵਾਲ ਸੀ ਵੀ ਪਹਿਲਾਂ ਸੱਤ ਕਿੱਲਾਂ ਦਾ ਮੇਰਾ ਨਵੇੜ ਦੋ ਜ਼ਮੀਨ ਦਾ ਜੀ ਉਤੋਂ ਬਾਅਦ ਭਾਈਚਾਰੇ ਨੂੰ ਦੇਣੀ ਦੋ ਨਹੀਂ ਦੇਣੀ ਨਾ ਦੋ ਕੱਲ ਹੀ ਨਾ ਨਾ ਗੁੰਡਾ ਰਾਜ ਲਿਆ ਕੇ ਉਹਰੇ 700 ਬੰਦਾ ਲਿਆ ਕੇ ਮੈਂ ਹੈ ਨਹੀਂ ਸਿ ਬਾਹਰ ਸੀ ਉਹ ਮੇਰੇ ਲੇਡੀਜ਼ ਦੀ ਮੇਰੇ ਪਿੰਡ ਦੇ ਕੁਝ ਬੰਦੇ ਸੀ ਉਹ ਸਾਡੇ ਕਾਰੋਬਾਰ ਵਾਲੇ ਬੰਦੇ ਆ ਖੇਤੀਬਾੜੀ ਵਾਲੇ ਇਹਨਾਂ ਨਾਲ ਥੱਕੇ ਸ਼ਾਈ ਪੁਲਿਸ ਦੀ ਸ਼ਹਿ ਨਾਲ ਪੁਲਿਸ ਖੜੀ ਹੈ ਨਾਲ ਕੋਈ ਪੁਲਿਸ ਨੇ ਸਾਡਾ ਪੱਖ ਨਹੀਂ ਸੁਣਿਆ ਉਥੇ ਬੱਲੀਆਂ ਲੋਆ ਜਾਂ ਜਦ ਕਿ ਉਹ ਸਾਡੀ ਸਟੇ ਹੈ 20 ਬਿਗੇ 3 ਵਿਸਤ ਤੁਸੀਂ ਸਟੇ ਦਿਖਾਈ ਨਹੀਂ ਜੀ ਦਿਖਾਈ ਜੀ ਫਿਰ ਐਸਐਚਓ ਸਾਥ ਬਾਤ ਕੀ ਆ ਐਸਐਚਓ ਸਾਹਿਬ ਨੇ ਕਿਹਾ ਬਹਾਦਰ RAM ਸਤੇ ਹਾਜ਼ਰ ਤੀ ਹੁਣੇ ਸਟੇ ਦੇਖ ਕੇ ਤਾਂ ਕੰਮਰ ਕੁਆਤ ਇਸ ਤੇ ਕਿਸ ਦੀ ਗੱਲ ਕਰ ਰਹੇ ਹੋ 472 73 ਦੀ ਇਹ ਤਾਂ ਹੈਗਾ 673 ਨੰਬਰ ਚ 678 ਦਾ ਕੋਈ ਰੌਲਾ ਨਹੀਂ ਰੌਲਾ ਹੀ ਇਹ ਜਿਹੜੀ 428 29 ਕਹਿ ਰਿਆ ਇਹ ਹਵੇਲੀ ਵਸੀ ਚ ਪੈਂਦੀ ਟਿਊਬਵੈਲ ਦੇ ਕੋਲ ਉਹ ਤਾਂ ਆਲਰੇਡੀ ਵੇਚ ਚੁੱਕਿਆ ਹੈ ਕਿਹਦੇ ਨਾਮ ਤੇ ਹੈ ਉਹ ਫਰਦ ਵਿੱਚ ਫਰਦ ਵਿੱਚ ਕਿਹਦੇ ਨਾਮ ਤੇ ਬੋਲ ਰਹੀ ਹੋ 428 ਜੀ ਹਾਂ ਜੀ ਇਹ ਹੈਗੀ ਮਾਲਕੇ ਦਾ ਵਕ ਬੋਰਡ ਹੈ ਜੀ ਹਾਂ ਜੀ ਮੇਰ ਚੰਦ ਪੁੱਤਰ ਨਰੈਣ ਚੰਦ ਗਰੀਂਦਾ ਅੱਜ ਫਾਸਲ ਖਰੀਬ 1968 ਤੋਂ 86 ਤੱਕ ਪਟਾ ਕੀਤਾ ਸੀ ਉਸ ਤੋਂ ਬਾਅਦ ਇਹਨਾਂ ਦੇ ਨਾਂ ਦੇ ਕੋਈ ਪਟਾ ਨਹੀਂ ਬੱਕ ਮੋੜਦੇ ਇਹ ਜਾਨੀ ਅਲਾਟਮੈਂਟ ਕਰਾ ਕੇ ਹੁਣ ਨਜਾਇਜ਼ ਕਬਜ਼ਾ ਕਰਨ ਚਾਹੁੰਦੇ ਹਾਂ ਜੀ ਜੋ ਤੁਹਾਡੇ ਤੇ ਗੱਲ ਚੱਲ ਰਹੀ ਹੈ ਉਹ 428 ਨੰਬਰ 472 ਨੰਬਰ ਤੇ 473 ਨੰਬਰ 472 ਤਾਂ ਹੀ ਨਹੀਂ ਇੱਥੇ ਤਾਂ ਉਹ ਤਾਂ 472 ਦੀ ਗੱਲ ਕਰ ਰਹੇ ਨਾ 472 ਤੇ 473 ਦੇ ਦੇਖੋ ਤੁਸੀਂ ਰਿਕਾਰਡ ਔਨ ਰਿਕਾਰਡ ਥਾਣੇ ਤੋਂ ਲੈ ਲਓ ਜਾ ਉਹਨਾਂ ਜੜੀ ਐਪਲੀਕੇਸ਼ਨ ਲਈ ਵੀ 428 ਦੀ ਲਈ ਵੀ ਉਹ ਬਿਲਕੁਲੀ ਵੀਰਜੀ ਝੁੱਠਾ ਵੈ ਉਹ ਆਪਣੇ ਸਾਰੇ ਬਰਾਦਰੀ ਨੂੰ ਬਿਲਕੁਲ ਆਪਣੇ ਫਾਇਦੇ ਵਾਸਤੇ ਵੇਚ ਰਿਹਾ ਮੈਂ ਤਾਂ ਇੱਕ ਸਾਰੇ ਉਹਨਾਂ ਬਾਜੀਗਰ ਭਾਈਚਾਰੇ ਨੂੰ ਬੇਨਤੀ ਕਰ ਰਿਹਾ ਵੀ ਜਿਹੜਾ ਇਹ ਬੰਦਾ ਥੋੜਾ ਦੇਖੋ ਮੇਰਾ ਕੋਈ ਬਾਜੀਗਰ ਭਾਈਚਾਰ ਨਾਲ ਮੇਰੇ ਪਰਿਵਾਰਕ ਸੰਬੰਧ ਹੈ ਕੋਈ ਮੇਰੇ ਉਹਨਾਂ ਨਾਲ ਦੁਸ਼ਮਣੀ ਨਹੀਂ ਨਾ ਮੈਂ ਕਦੇ ਉਹਨਾਂ ਦਾ ਮਾੜਾ ਕਰਾਂਗਾ ਨਾ ਮੇਰਾ ਹਰਦਿਆਲ ਸਿੰਘ ਕਰੇਗਾ ਉਹਨਾਂ ਦਾ ਮਾੜਾ ਜੇ ਮਾੜਾ ਇਹਦਾ ਹੋਊਗਾ ਤਾਂ ਮੈਡਮ ਨਿੱਨਾ ਨਿੱਕਲਦੇ ਟਾਈਮ ਹੋਊਗਾ ਜਾਂ ਭਾਜਨ ਲਾਲ ਹੋਊਗਾ ਜਿਹੜਾ ਵੀ ਮਾੜੇ ਦਾ ਹਰਜਾਨਾ ਨੁਕਸਾਨ ਦਾ ਜ਼ਿੰਮੇਵਾਰ ਭਾਜਨ ਲਾਲ ਲੰਦਾ ਹੋਊਗਾ ਇਹਨੂੰ ਦੇਖੋ ਨਗਰ ਕੌਂਸਲ ਦਾ ਪ੍ਰਧਾਨ ਬਣਾ ਕੇ ਰੱਖਿਆ ਇਹਨਾਂ ਦਾ ਵੇਚਣ ਤੋਂ ਬਿਨਾ ਹੋਰ ਕੁਛ ਰੱਖਿਆ ਠੀਕ ਹੈ ਫੈਸਲਾ ਕੀ ਹੋਇਆ 428 ਦਾ ਜਿਹੜਾ 428 ਦਾ ਜੀ ਸਾਡੇ ਕੋਲ ਸਾਡੇ ਕੋਲ ਅਸੀਂ ਅੱਜ ਉਹਦੀ ਐਪਲੀਕੇਸ਼ਨ ਲਾਤੀ ਜੀ 428 ਦੀ ਬੱਕ ਮੂੜ ਨੂੰ ਨੋਟਿਸ ਕਰਤਾ ਵੀ ਤੁਸੀਂ ਅਲਾਟਮੈਂਟ ਦੱਸੋ ਵੀ ਕਿਹਦੇ ਨਾਮ ਹੈ ਫਿਰ ਉਹ ਮੈਂ ਖੁਦ ਗਿਆ ਉਹ ਕਹਿੰਦੇ ਵੀ ਮਾ ਤੁਸੀਂ 428 ਚ ਇਹ ਬੰਦੇ ਕਬਜ਼ਕਾਰ ਹੈ ਤੁਸੀਂ ਅਲਾਟਮੈਂਟ ਕਿਦਾਂ ਕਰਦੀ ਉਹ ਕਹਿੰਦਾ ਜੀ ਅਲਾਟਮੈਂਟ ਅਸੀਂ ਤਾਂ ਕਰੀ ਨਹੀਂ ਅਸੀਂ ਫਰਦ ਚ ਦੇਖੋ ਮੈਂ ਫਰਦ ਮੇਰੇ ਕੋਲ ਹੈ ਪ੍ਰੂਫ ਪ੍ਰਧਾਨ ਜੀ ਕੋਲੋਂ ਮੈਨੂੰ ਦੋਸ਼ ਲਾਇਆ ਕਿ ਜਦੋਂ ਅਸੀਂ ਆਪਣਾ ਕਬਜ਼ਾ ਲੈਣੋਂ ਬੰਦੇ ਆਏ ਆ ਕਿੰਨੇ ਉਹਨਾਂ ਨਾਲ ਮਾਰ ਕੁੱਟ ਵੀ ਹੋਈ ਹੈ ਕਿੰਨਾਂ ਨਾਲ ਜੀ ਉਹ ਜਿਹੜੇ ਕਬਜ਼ਾ ਲੈਣ ਆਏ ਸੀ ਮੈਂ ਤੁਹਾਨੂੰ ਬਤੌਰ ਪ੍ਰੂਫ ਵੀਡੀਓ ਦਵਾਵਾਂਗਾ ਮੇਰਾ ਕੋਈ ਬੰਦਾ ਨਹੀਂ ਪਿੰਡ ਦਾ ਹੈ ਸੀ ਲੇਡੀਜ਼ ਨੂੰ ਗਲ ਤੋਂ ਹੱਥ ਪਾਏ ਉਹਨਾਂ ਨੇ ਕੱਪੜੇ ਬਾੜ ਤੱਕ ਪਏ ਕਾਰਨ ਇਹ ਅਫਸੋਸ ਇਹ ਹੈ ਵੀ ਸਾਡੀ ਸਰਕਾਰ ਨਹੀਂ ਉਹਨਾਂ ਦਾ ੱੱਕਾ ਚੱਲ ਰਿਹਾ ਪਰ ਆਉਣ ਵਾਲਾ ਮੈਂ ਭਾਜਨ ਲਾਲ ਨੂੰ ਵਾਰਨਿੰਗ ਦਿੰਦਾ ਜਦੋਂ ਸਮਾਂ ਬਦਲੇਗਾ ਨਾ ਇਹਦੇ ਜਵਾਬ ਤਨੂੰ ਦੇਣੇ ਬਹੁਤ ਔਖ ਹੋ ਜੰਗੇ ਤੇਰਾ ਭਾਈਚਾਰਾ ਤੇਰੇ ਵਿਰੁੱਧ ਹੈ ਸਾਰਾ ਅੱਜ ਵੀ ਮੈਂ ਉਹਨਾਂ ਭਾਈਚਾਰੇ ਦੀ ਜਮਾਨਤ ਕਰਾ ਕੇ ਲਿਆ ਜੇ ਇੰਨਾ ਚੰਗਾ ਹੁੰਦਾ ਇਹ ਆਪਣੇ ਭਾਈਚਾਰੇ ਦੀ ਜਮਾਨਤ ਕਰਾ ਕੇ ਲੈਂਦਾ ਇਹ ਬਿਲਕੁਲ ਵੀਰ ਜੀ ਆਪ ਦੇ ਫਾਇਦੇ ਵਾਸਤੇ ਲੋਕਾਂ ਦਾ ਨੁਕਸਾਨ ਕਰ ਰਿਹਾ ਬਨੂੜ ਦਾ ਨੁਕਸਾਨ ਕਰ ਰਿਹਾ ਮੈਂ ਤਾਂ ਮੈਡਮ ਨੀਨਾ ਮਿੱਤਲ ਨੂੰ ਵੀ ਕਹਿ ਰਿਹਾ ਹੱਥ ਬੰਨ੍ਹ ਕੇ ਬੇਨਤੀ ਵੀ ਇਹਦਾ ਖਹਿੜਾ ਛੱਡ ਦਿਓ ਜੇ ਤੁਸੀਂ ਕੋਈ ਮਾੜਾ ਮੋਟਾ ਖੱਟਣਾ ਨਹੀਂ ਇਹ ਥੋੜਾ ਜੇ ਹਰਦਿਆਲ ਸਿੰਘ ਦਾ ਨਹੀਂ ਹੋਇਆ ਇਨਾ ਬੰਨਣਾ ਤੁਹਾਡਾ ਵੀ ਨਹੀਂ ਇਹਦੇ ਤਾਂ ਅਗਲੀ ਪੌੜੀ ਤਿਆਰ ਰੱਖੀ ਦੀ ਨਹੀਂ ਹੁਣ ਤੁਹਾਡਾ ਕਹਿੰਦਾ ਮਤਲਬ ਹੈ ਜੋ ਮਾਨਯੋਗ ਅਦਾਲਤ ਵਿੱਚ ਤੁਹਾਡਾ ਸਟੇ ਆਰਡਰ ਲੱਗਿਆ ਹੋਇਆ ਹਾਂਜੀ ਤੇ ਜੋ ਇਹਨਾਂ ਤੇ ਤੁਸੀਂ ਕੇਸ ਕੀਤਾ ਹੋਇਆ ਕੀਤਾ ਹੈ ਜੋ 10 ਲੇਡੀਆਂ ਨੇ ਕੀਤਾ ਹਾਂਜੀ ਤਾਂ ਜੋ ਵੀ ਮਾਨਯੋਗ ਕੋਰਟ ਦਾ ਫੈਸਲਾ ਹੋਵੇਗਾ ਹਾਂ ਮਨਜ਼ੂਰ ਹੈ ਮਨਜ਼ੂਰ ਹੈ ਸਾਨੂੰ ਦੇਖੋ ਕੋਰਟ ਨਿਆ ਸਭ ਤੋਂ ਉੱਚਾ ਹੈ ਜੋ ਉਹਦਾ ਫੈਸਲਾ ਹੋਊਗਾ ਸਾਨੂੰ ਮਨਜ਼ੂਰ ਹੈ ਅਸੀਂ ਲੜਾਈ ਲੜਾਂਗੇ ਦਾ ਜੀ ਪਜਲਾੁਰ ਲੋਕ ਇਹ ਜਾ ਰਹਾ ਜਿਹੜਾ 472 73 ਬਰਖਸਰਾ ਪਰਤੇ ਨਗਰ ਕੌਂਸਲ ਨੂੰ ਨਾਲ ਪਾਰਟੀ ਬਣਾਏਗਾ ਤੁਸੀਂ ਮਨੋਦਾ ਪ੍ਰਧਾਨ ਵੀ ਹੋ ਨਗਰ ਕੌਂਸਲ ਦੇ ਉਹ ਤਾਂ ਮੈਂ ਵੀ ਪਾਰਟੀਆਂ ਦੇ ਇੱਕ ਕੀ ਇਸ ਇਸ ਤੇ ਵੀ ਕੀ ਕਰਨਾ ਚਾਹੁੰਦੇ ਤੁਸੀਂ ਇਸ ਨੂੰ ਸਪਸ਼ਟੀ ਕਰੰਗਿਓ ਜਿਹੜਾ ਅਸੀਂ ਬਣਾਇਆ ਜੀ 678 ਤੋਂ ਟੋਬਾ ਵੈ ਟੋਬੇ ਚ ਕੁਝ ਜਗ੍ਹਾ ਵੈ ਕੁਝ ਪਾਣੀ ਪੂਣੀ ਖੜਾ ਜਿੱਥੇ ਮੇਰੇ ਤੁਸੀਂ 678 ਦੀ ਗੱਲ ਕਰ ਰਹੇ ਹੋ ਉਹ 478 ਦੀ ਕੋਈ ਗੱਲ ਹੀ ਨਹੀਂ ਕਰ ਰਹੇ ਤੁਸੀਂ 472 ਤਾਂ ਰੋਜ਼ ਬਦਲੂਗਾ ਜੀ ਕੱਲ ਜਿਹੜਾ ਐਪਲੀਕੇਸ਼ਨ ਠਾਣੇ ਤੋਂ ਲਵ 428 ਦੀ ਐਪਲੀਕੇਸ਼ਨ ਹੈ ਸਰ ਅਸੀਂ ਤਾਂ ਉਹ ਗੱਲ ਕਰਾਂਗੇ ਨਾ ਤੁਹਾਨੂੰ ਉਹ ਨਈ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ 472 ਤੇ 473 ਦਾ ਕਹਿ ਰਹੇ 470 ਮੇਰੇ ਜਿਹੜੇ ਮੇਰੇ ਕੋਲ ਹੈ ਜਿਹੜਾ ਰਿਕਾਰਡ ਹੈ ਜੀ 428 ਦਾ ਉਹਨੇ ਪਾਇਆ ਸੀ ਐਪਲੀਕੇਸ਼ਨ ਪਈ ਸਾਡੇ ਕੋਲ ਠਾਣੇ 'ਚ ਹਾਂਜੀ 428 ਦੇ ਦੀਨ ਨੇ ਮੈਨੂੰ ਬੁਲਾਇਆ ਗਿਆ ਤਾਂ ਉਹ ਕੋਈ ਉਹਦਾ ਨਾਂ ਨੰਬਰ ਹੈ ਉਹ ਨੂੰ ਨਾ ਹੋਰ ਦੇਖ ਲਿਆ ਹੁਣ ਕਿਤੇ ਬੱਕ ਬੋਰਡ ਦੀ ਫੈਲ ਚਾਚਾ ਫਰਦ 678 ਦਾ ਰੌਲਾ ਪਾ ਲਿਆ ਹੁਣ ਨਹੀਂ ਇਹ ਕੋਈ ਨੰਬਰ ਬਾਅਦ ਵਿੱਚ ਬਦਲੇ ਹੈ ਪਹਿਲੇ ਬੱਕ ਬੋਰਡ ਦੀ ਸੀ ਫਿਰ ਨਗਰ ਕੌਂਸਲ ਦੀ ਚਾਈ ਨਹੀਂ ਨਹੀਂ ਹੈ ਹੀ ਨਗਰ ਕੌਂਸਲ ਦੀ ਹੈ ਜੀ ਮੈਂ ਚੇਂਜ ਕਿਸ ਤੋਂ ਹੈ ਫਿਰ ਨੰਬਰ ਦਾ ਕਿਉਂ ਹੋ ਰਿਹਾ ਹੈ 472 73 400 ਉਹ ਤਾਂ ਰੋਜ਼ ਬਦਲਦੇ ਰਿਹਾ ਜੀ ਉਹ ਤਾਂ ਭਾਜਨ ਲਾਲੀ ਜਵਾਬ ਦੇ ਸਕਦਾ ਉਹਦਾ ਕਾਰਨ ਕੀ ਹੈ ਕਹਾਂ ਤਾਂ ਦੇਖੋ ਚੋਰ ਦਾ ਚੋਰੀ ਲਕਾਊਗਾ ਵੀ ਦਰਤ ਵਿੱਚ ਛੇੜਛਾੜ ਕੀਤੀ ਗਈ ਹੈ ਤੁਹਾਡੇ ਗੈਟ ਦਾ ਮਤਲਬ ਹੈ ਕਿਹੜੇ ਜੀ ਜਿਹੜੇ ਨੰਬਰ ਚੇਂਜ ਹੋ ਰਹੇ ਬਿਲਕੁਲ ਨਹੀਂ ਚੇਂਜ ਨਹੀਂ ਹੋ ਰਹੇ ਜੀ ਜਦੋਂ ਤੁਸੀਂ ਥਾਣੇ ਤੋਂ ਐਪਲੀਕੇਸ਼ਨ ਲਓਗੇ ਦੀ 428 ਦੀ ਹੈ ਭਾਜਨ ਲਾਲ ਐਪਲੀਕੇਸ਼ਨ ਲਓ ਨਾ ਥਾਣੇ ਤੋਂ ਭਾਜਨ ਲਾਲ ਰਿੰਕੂ ਸਨ ਆਫ ਅਮਰਜੀਤ ਹੁਣ ਔਰੇ ਵਾਸਤਾ ਪਾਰਿਆ ਵੀ ਇਹ ਮੇਰੀ ਭੈਣ ਵਿਧਵਾ ਉਹਦੀ ਜ਼ਮੀਨ ਇਹ ਬਾਈ ਜੀ ਇਹ ਇੰਨਾ ਚਾਤਰ ਚਲਾਕ ਬੰਦਾ ਇਹ ਆਪਣੀ ਬਰਾਦਰੀ ਨੂੰ ਬਹੁਤ ਨੁਕਸਾਨ ਵਿਚਾਰ ਰਿਹਾ ਲੋਕੋ ਨੇ ਉਹ ਲੋ ਜਿਹੜੇ ਐਲੀਗੇਸ਼ਨ ਲਗਾਏ ਤੁਸੀਂ ਨਕਾਰਦੇ ਹੋ ਨਾ ਮੈਂ ਬਿਲਕੁਲ ਨਕਾਰਦਾ ਜੀ ਮੈਂ ਬਿਲਕੁਲ ਨਕਾਰਦਾ ਕੀ ਸਮਝਦੇ ਹੋ ਕਿ ਉਹ ਤੁਹਾਨੂੰ ਸਰ ਟਾਰਗੇਟ ਕੀਤਾ ਜਾ ਰਿਹਾ ਹੈ ਟਾਰਗੇਟ ਤਾਂ ਇਹ ਉਹ ਪ੍ਰਧਾਨ ਨਹੀਂ ਬਣ ਸਕਿਆ ਤਾਂ ਉਹਨੇ ਪਾਰਟੀ ਛੱਡੀ ਮੈਂ ਤਾਂ ਇੱਕ ਬੇਨਤੀ ਕਰ ਰਿਹਾ ਤੁਹਾਨੂੰ ਜੇ ਉਹ ਹਰਦਿਆਲ ਸਿੰਘ ਦਾ ਵਫਾਦਾਰ ਨਾ ਹੈ ਨਹੀਂ ਹੋ ਸਕਿਆ ਜਿਨ੍ਹਾਂ ਨੂੰ ਇੱਕ ਸਿਟੀ ਪ੍ਰਧਾਨ ਬਣਾਤਾ ਉਹ ਕਿਸੇ ਦਾ ਵਫਾਦਾਰ ਨਹੀਂ ਹੋਊਗਾ ਨਾ ਉਹ ਆਪਣੀ ਬਰਾਦਰੀ ਦਾ ਹੋਊਗਾ ਤਾਂ ਨਾ ਆਪਣੇ ਭਾਈਚਾਰੇ ਦਾ ਹੋਊਗਾ ਸਾਡਾ ਤਾਂ ਉਹ ਕਦੇ ਹੋਈ ਨਹੀਂ ਸੀ ਠੀਕ ਹੈ ਇੰਨੀ ਕੀ ਬੇਨਤੀਆਂ ਮੈਂ ਤਾਂ ਜੇ ਕਿਸੇ ਤੁਸੀਂ ਮੇਰੇ ਬੈਠੇ ਆਂ ਮੇਰਾ ਪਰਿਵਾਰੀ ਹੈ ਸਾਰਾ ਪਿੰਡ ਦਾ ਨਹੀਂ ਹੈ ਪਰ ਸਾਸੀਤਾ ਤੁਹਾਨੂੰ ਇੱਕ ਬੇਨਤੀ ਕਰ ਰਹੇ ਆਂ ਵੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਮੇਰੇ ਲੋਕਾਂ ਨਾਲ ਧੱਕਾ ਕਰ ਰਹੀ ਹੈ ਇਹ ਗਰੀਬ ਲੋਕ ਹੈ ਜੋ ਸਚਾਈ ਹੈ ਤੁਸੀਂ ਅੱਪਰ ਬਚਾਓ ਮੈਂ ਤਾਂ ਤੁਹਾਨੂੰ ਕਹਿੰਦਾ ਵੀ ਨਿੰਨਾ ਮਿੱਤਲ ਨੂੰ ਹੀ ਬੇਨਤੀ ਕਰੋ ਜਿਹੜੇ ਤੁਸੀਂ ਇਸ ਚੱਕਰਾਂ ਚ ਪੈ ਗਏ ਨਾ ਇਹਨਾਂ ਦੇ ਚੱਕਰਾਂ ਕਰਕੇ ਵਿੱਚ ਨਾ ਪਾਓ ਕਿਹੜੇ ਨੰਬਰ ਹੈ ਜੀ ਜਿਹੜੇ 428 472 ਦੇਖਦੇ ਰਹੇ ਦਿਖਾਓ ਦੇਖੋ ਜੀ ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਜੀ ਜਿਹੜਾ ਇਹਨਾਂ ਨੇ ਪਹਿਲਾ ਕੇਸ ਪਾਇਆ ਸੀ 428 ਖਸਰਾ ਨੰਬਰ 428 ਜਿਹੜੀ ਕਿ ਵਰਕ ਬੋਰਡ ਦੀ ਜ਼ਮੀਨ ਹੈ ਆ ਖਸਰਾ ਨੰਬਰ 428 ਹੈ ਠੀਕ ਹੈ ਜੀ ਗੱਭੇ ਸੜਕ ਬਣੀ ਹੋਈ ਹੈ ਮਿਊਨਿਸਪਲ ਕਮੇਟੀ ਨੇ ਬਣਾਈ ਹੋਈ ਹੈ ਪਰ ਰੋੜ ਨਹੀਂ ਇਹ ਖਸਰਾ ਨੰਬਰ 428 ਹੈ ਜਿਹਦੇ ਨਾਲ ਮੇਰਾ ਕੋਈ ਲੇਗਾ ਦਿਗਾ ਨਹੀਂ ਨਾ ਮੇਰਾ ਉਥੇ ਕਬਜਾ ਹੈ ਠੀਕ ਹੈ ਨਾ ਮੇਰਾ ਉਹਦੇ ਨਾਲ ਕੋਈ ਕਬਜਾ ਨਾ ਗਰਦੋਰੀ ਮੇਰਾ ਕੋਈ ਲੇਗਾ ਦਿਗਾ ਨਹੀਂ ਠੀਕ ਹੈ ਫਿਰ ਵੀ ਮੇਰੇ ਤੇ 428 ਦਾ 2 ਸਾਲ ਹੋ ਗਿਆ ਮੇਰੇ ਤੇ ਝੂਠਾ ਕੇਸ ਜਿਹੜਾ ਹੈਗਾ 15 ਬੰਦੇ ਨੇ ਜਗਤਾਰ ਪ੍ਰਧਾਨ ਜਿਹੜਾ ਉਹਦੇ ਬੰਦਿਆਂ ਨੇ ਪ੍ਰਧਾਨ ਦੀ ਮਲਕਿਸਖਾੜ ਦੇ ਹੀਡ ਸਾਰਾ ਡਾਇਰੈਕਸ਼ਨ ਉਹ ਦੇ ਰਿਆ ਬੰਦਿਆਂ ਨੂੰ ਮੇਰੇ ਤੇ ਝੂਠਾ ਕੇਸ ਕਰਿਆ 2 ਸਾਲ ਮੈਨੂੰ ਹਰਾਸ਼ਮੈਂਟ ਕਰਿਆ ਠੀਕ ਹੈ ਅੱਜ ਉਹ ਕੇਸ ਮੇਰੇ ਹੱਥ 'ਚ ਹੋ ਗਿਆ ਅੱਜ ਉਸ ਨੂੰ 428 ਨੂੰ ਛੱਡ ਕੇ ਉਹ ਕੇਜ ਜਿੱਤ ਕੇ ਹੁਣ ਦੂਏ ਪਾਸੇ ਆਜੋ ਹੁਣ ਜਿਹੜਾ ਨਵਾਂ ਕੇਸ ਇਹਨਾਂ ਨੇ ਆ ਕਰਿਆ ਖਸਰਾ ਨੰਬਰ 472 473 ਜੋਗੇ ਮਿਊਨਿਸਪਲ ਕਮੇਟੀ ਮਾਲਕ ਹੈ 472 ਤੇ 473 ਇਹ 10 ਬੰਦਿਆਂ ਨੇ ਮਿਲ ਕੇ ਕਰਿਆ ਹੈ ਇਹਦੇ ਜੋ ਲਵਪ੍ਰੀਤ ਸਿੰਘ ਹੋਰ ਵੀ ਜਿੰਨੇ 10 ਲੇਡੀਆਂ ਨੇ ਪਹਿਲਾ ਜਿਹੜਾ ਕੇਸ 28 ਨੰਬਰ ਖਸਰਾ ਨੰਬਰ 428 ਵਾਲੇ ਨੇ ਕਰਿਆ ਸੀ ਪਹਿਲਾਂ ਉਹ ਬੰਦਿਆਂ ਨੇ ਕਰਿਆ ਸੀ 15 ਬੰਦਿਆਂ ਨੇ ਹੁਣ ਉਹਨਾਂ ਦੀਆਂ ਉਹਨਾਂ ਦੇ ਵਿੱਚੋਂ ਹੀ ਇਹ 10 ਲੇਡੀਆਂ ਨੇ ਮੇਰੇ ਦੇ ਖਸਰਾ ਨੰਬਰ 473 473 472 ਦਾ ਜਿਹੜਾ ਕੇਸ ਕਰਿਆ ਜਿਸ ਦੇ ਨਾਲ ਮੇਰਾ ਕੋਈ ਤਾਲੁਕ ਵਾਸਤਾ ਨਹੀਂ ਐ ਦੂਰ ਦੂਰ ਤੱਕ ਨਾ ਮੇਰਾ ਕੋਈ ਕਬਜਾ ਨਾ ਮੇਰੀ ਕੋਈ ਗਰਦੌਰੀ ਐ ਮੈਨੂੰ ਇੱਕ ਨਜਾਇਜ਼ ਹਰਾਸਮੈਂਟ ਕਰ ਰਹੇ ਆ ਇਹ ਜ਼ਮੀਨ ਜਿਹੜੀ 472 ਐ 473 ਐ ਇਹ ਨਗਰ ਕੌਸ਼ਲ ਬਨੂੜ ਦੀ ਪ੍ਰਾਪਰਟੀ ਐ ਜਿਹੜੀ ਕਿ ਜੋੜੇ ਆ ਇਹਦੇ ਵਿੱਚ ਬਰੰਟਾ ਖੜਾ ਐ ਇਸ ਦੇ ਨਾਲ ਕਿਸੇ ਦਾ ਵੀ ਕਬਜਾ ਨਹੀਂ ਇਹ ਨਗਰ ਕੌਸ਼ਲ ਬਨੂੜ ਦੀ ਜਿਹੜੀ ਸੱਚਾਈ ਐ ਜਿਹੜੀ ਉਹ ਕਦੇ ਛੁੱਪੀ ਨਹੀਂ ਰਹਿੰਦੀ ਅੱਜ ਤੋਂ 2 ਸਾਲ ਪਹਿਲਾਂ ਕੋਈ ਰੀਕੂ ਪੁੱਤਰ ਕਮਰਜੀਤ ਪੁੱਤਰ ਨਾਰੂ ਰਾਮ ਤਾਂ ਕੋਈ ਆਪਣੇ ਖੇਤਾਂ 'ਚ ਕੰਮ ਕਰ ਰਿਹਾ ਸੀ ਝਗੜਾ ਹੋਇਆ ਖਸਰਾ ਨੰਬਰ 428 ਜਿਸ ਨਾਲ ਮੇਰਾ ਕੋਈ ਲੇਗਾ ਦੇਗਾ ਨਹੀਂ ਨਾ ਮੇਰਾ ਕੋਈ ਕਬਜ਼ਾ ਹੈ ਨਾ ਮੇਰੀ ਕੋਈ ਮਲਕੀਅਤ ਹੈ ਉਹਦੇ 'ਚ ਉਹ ਖਸਰਾ ਨੰਬਰ 428 ਦਾ ਜਿਹੜਾ ਕਿ ਅਲਾਟਮੈਂਟ ਹੋਇਆ ਹੋਇਆ ਸਾਡੇ ਬਜ਼ੁਰਗਾਂ ਨੂੰ ਸਾਡੇ ਵਾਰਡ ਦੇ ਜਿਹੜੇ ਉਹ ਰਹਿਣ ਵਾਲੇ ਆ ਰੀਕੂ ਮੇਰੀ ਵਾਰਡ ਦਾ ਰਹਿਣ ਵਾਲਾ ਇਹਨਾਂ ਨੇ ਕੀ ਕਰਿਆ ਉਹ ਜਿਹੜਾ ਖਸਰਾ ਨੰਬਰ 428 ਸੀ ਜਦੋਂ ਉਹ ਆਪਣੇ ਖੇਤਾਂ 'ਚ ਰਿਕੂ ਕੰਮ ਕਰਨ ਗਿਆ ਤੇ ਉੱਥੇ ਇਹਨਾਂ ਨੇ ਮਾਰ ਪੀਟ ਕੀਤੀ ਚਲੋ ਉਹਨੇ ਦਰਖਾਸਤ ਦਿੱਤੀ ਅਸੀਂ ਜਿਹੜੇ ਪਤਵੰਤੇ ਸੱਜਣ ਸੀ ਵਾਰਡ ਨੰਬਰ 13 ਦੇ ਤੇ ਵਾਰਡ ਨੰਬਰ 11 ਦੇ 12 ਦੇ ਅਸੀਂ ਇਹਨਾਂ ਦਾ ਰਾਜੀਨਾਮਾ ਕਰਵਾ ਦਿੱਤਾ ਭਾਈ ਤੁਸੀਂ ਲੜਾਈ ਝਗੜਾ ਨਾ ਕਰੋ ਸ਼ਹਿਰਦਾਰੋਂ ਸਾਰੇ ਸਾਨੂੰ ਇੱਕਸਾਰ ਹੋ ਤੁਸੀਂ ਇਦਾਂ ਕਰੋ ਆਪਣੇ ਦੋਨੇ ਬੈਠ ਕੇ ਜਿਹੜਾ ਹੈਗਾ ਆਪਣੇ ਰਾਜੀਨਾਮਾ ਕਰ ਲਓ ਅਸੀਂ ਰਾਜੀਨਾਮਾ ਇਹਨਾਂ ਦਾ ਕਰਵਾ ਦਿੱਤਾ ਜਿਹੜਾ ਕਿ ਆ ਲਿਖਤੀ ਰੂਪ 'ਚ ਇਨਾਦਰ ਰਜਿਨਾਮਾ ਅਸੀਂ ਕਰਾਇਆ ਹੈ ਆਜ ਜੀ ਕਰਨੈਲ ਸਿੰਘ ਸਾਰੇ ਹੀ ਮਿਲ ਕੇ ਜਿਹੜੇ ਹੈਗੇ ਆ ਉੱਥੇ ਬੰਦੇ ਸੀ ਮੌਜੂਦ ਅਮਰਜੀਤ ਹੋਰ ਵੀ ਸੀ ਇਹ ਅਸੀਂ ਰਜਿਨਾਮਾ ਉਹਨਾਂ ਦਾ ਕਰਾਤਾ ਪਾਈ ਤੁਸੀਂ ਲੜਾਈ ਝਗੜਾ ਕਰੋ ਤੁਸੀਂ ਕੋਰਟ ਕੇਸ ਕਰੋ ਜਿਸ ਨੂੰ ਕੋਰਟ ਦੇਵੇਗਾ ਉਹ ਉਸ ਨੂੰ ਜਗ੍ਹਾ ਦਿੱਤੀ ਜਾਏਗੀ ਦੂਜਾ ਬੰਦਾ ਇੰਟਰਫੇਰ ਨਹੀਂ ਕਰੇਗਾ ਜੇ ਕੋਈ ਕਰੂਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਠੀਕ ਹੈ ਜੀ ਉਸ ਤੋਂ ਬਾਅਦ ਜਾ ਕੇ ਰੀਕੂ ਤੇ ਕੇਸ ਪਾਉਂਦੇ ਪ੍ਰਧਾਨ ਜੀ ਜਾਂ ਉਹਦੇ ਬੰਦੇ ਇਹਨਾਂ ਨੇ ਕੀ ਕਰਿਆ ਝੱਕ ਕੇ ਜੀ ਜਿਹੜਾ ਕੇਸ ਹੈ ਉਹ ਮੇਰੇ ਤੇ 15 ਬੰਦਿਆਂ ਨੇ ਕੇਸ ਨਾ ਮੇਰਾ ਕੋਈ ਲੇਕਾ ਨਾ ਦੇਗਾ 428 ਨਾਲ 15 ਬੰਦਿਆਂ ਨੇ ਚੱਕ ਕੇ ਮੇਰੇ ਤੇ ਕੇਸ ਕਰਤਾ ਦੋ ਦੋ ਸਾਲ ਪਹਿਲਾਂ ਦੀ ਗੱਲ ਹੈ ਜੀ ਠੀਕ ਹੈ ਮੈਂ ਦੋ ਸਾਲ ਬਦਨਾਮੀ ਮਹਿਸੂਸ ਕਰੀ ਹੈ ਮੈਨੂੰ ਇਹਨਾਂ ਨੇ ਬਿਨਾ ਮਤਪਲ ਤੋਂ ਬਿਨਾ ਵਜ੍ਹਾ ਤੋਂ ਮੈਨੂੰ ਹਰਾਸ਼ਮੈਂਟ ਕੀਤਾ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਮੇਰਾ ਅਕਸ਼ਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ 15 ਬੰਦਿਆਂ ਦਾ ਜਿਹੜਾ ਹੈਗਾ ਕੇਸ ਮੇਰੇ ਤੇ ਮੈਂ ਦੋ ਸਾਲ ਭੁਗਤਿਆ ਦੋ ਸਾਲ ਬਾਅਦ ਹੁਣ ਮਲ ਕੇ ਜਿਹੜਾ ਇਹ ਕੇਸ ਹੈ ਇਹ ਜੱਜ ਸਾਹਿਬ ਨੇ ਉਹਨਾਂ ਦੀ ਜਿਹੜੀ ਸਟੇ ਐਪਲੀਕੇਸ਼ਨ ਸੀ ਉਹ ਖਾਰਜ ਕਰ ਦਿੱਤੀ ਜਿਹੜਾ ਉਹਨਾਂ ਦਾ ਕੇਸ ਸੀ ਉਹ ਡਿਸਮਿਸ ਕਰ ਦਿੱਤਾ ਇਹ ਡਿਸਮਿਸ ਹੋਣ ਤੋਂ ਬਾਅਦ ਜਿਹੜਾ ਉਹ ਰਿਕੂ ਹੈ ਮੇਰੀ ਵਾਰਡ ਦਾ ਉਹ ਆਪਣੇ ਗਿਆ ਐ ਐਸਐਸਪੀ ਸਾਹਿਬ ਕੋਲੇ ਗਿਆ ਵੀ ਇਦਾਂ ਦਾ ਸਰਕਾਰ ਇਹ ਬਸਰਬ ਮੈਨੂੰ ਇਹ ਪਰੇਸ਼ਾਨ ਕਰਦੇ ਨੇ ਉਹਨਾਂ ਦਰਖਾਸਤ ਮਾਰ ਕਰਾ ਕੇ ਥਾਣਾ ਬਨੂੜ ਚਾਈ ਹੈ ਉਹਨਾਂ ਨੂੰ ਪੁਲਿਸ ਪੁਲਿਸ ਨੇ ਕਾਫੀ ਵਾਰ ਮਿਲ ਕੇ ਤਲਾਹ ਦਿੱਤੀ ਹੈ ਵੀ ਤੁਸੀਂ ਆ ਕੇ ਬੈਠ ਕੇ ਗੱਲ ਕਰੋ ਭਾਈ ਇਹ ਕੇਸ ਜਿੱਤ ਗਿਆ ਤੇ ਤੁਸੀਂ ਆਪ ਦਾ ਜਿਹੜਾ ਦਾ ਮਸਲਾ ਹੱਲ ਕਰੋ ਜੀ ਤੇ ਉਸ ਸਬੰਧ ਵਿੱਚ ਮਿਲ ਕੇ ਬੁਲਾਇਆ ਤੇ ਇਹ ਪ੍ਰਧਾਨ ਖੁਦ ਨਗਰ ਕੌਸ਼ਲ ਦਾ ਥਾਣੇ ਆਇਆ ਬੰਦਿਆਂ ਨਾਲ ਕਹਿੰਦਾ ਚਲੋ ਜੀ ਠੀਕ ਹੈ ਤੁਸੀਂ ਆਪਣੀ ਜਗ੍ਹਾ 'ਚ ਕੰਮ ਕਰੋ ਤੁਸੀਂ ਤੁਹਾਡੇ ਹੱਕ 'ਚ ਆ ਤੁਹਾਡੀ ਜਗ੍ਹਾ ਹੈ ਤੇ ਸਾਡੇ ਕੋਲ ਕੋਈ ਡਾਕੂਮੈਂਟ ਨਹੀਂ ਤੁਸੀਂ ਕੰਮ ਕਰੋ ਕਹਿ ਕੇ ਉੱਥੇ ਜਦੋਂ ਉਹ ਬੰਦਾ ਉਹ ਆਪਣੀ ਮੀ ਆਪਣੇ ਪਰਿਵਾਰ ਨੂੰ ਉਹ ਲੈ ਕੇ ਉੱਥੇ ਕੰਮ ਕਰਨ ਗਿਆ ਆਪਣੀ ਘਰ ਵਾਲੀ ਨੂੰ ਹੋਰ ਪਰਜਾਈ ਸੀ ਬੱਚੇ ਸੀ ਭਤੀਜੇ ਸੀ ਭਾਈ ਸੀ ਤੇ ਅਮਰਜੀਤ ਦੇ ਬੱਚੇ ਆ ਜਿਹੜਾ ਅਮਰਜੀਤ ਸੁਰਗਵਾਸ ਹੋ ਚੁੱਕਾ ਉਹਦਾ ਡੈਥ ਸਰਟੀਫਿਕੇਟ ਵੀ ਹੈਗਾ ਉੱਥੇ ਜਾ ਕੇ ਪ੍ਰਧਾਨ ਸਰਕਾਰੀ ਗੱਡੀ 'ਚ ਆਇਆ ਉਹ ਚਾਰ ਚੁਫੇਰੇ ਉਹਦੇ ਰੌਂਡੀ ਲਾਈ ਆ ਨੇ ਗੇੜੀ ਲਾਈ ਆ ਸਰਕਾਰੀ ਗੱਡੀ ਦੀ ਲਾ ਕੇ ਜਾ ਕੇ ਇੱਕ ਲੱਗਦੀ ਜਾ ਕੇ ਇਹਨੇ ਲੋਅਸਮੈਂਟ ਕਰਤੀ ਬੁਰਦੁਰਾ ਸਾਹਿਬ ਚ ਵੀ ਉੱਥੇ ਨਜਾਇਜ਼ ਕਬਜ਼ਾ ਹੋ ਰਿਹਾ ਵੀ ਨਜਾਇਜ਼ ਕਬਜ਼ਾ ਉੱਥੋਂ ਫਿਰ ਇਹਨੇ ਲੇਡੀਜ਼ ਆਪਣੇ ਘਰ ਵਾਲੀ ਆਪਣੇ ਮੁੰਡੇ ਦੇ ਘਰ ਵਾਲੀ ਇਹਦਾ ਮੁੰਡਾ ਹੋਰ ਮਲੇ ਕਈ ਲੇੜੀ ਭਖਾ ਕੇ ਇਹਨੇ ਉੱਥੇ ਭੇਜਿਆ ਜਿਨ੍ਹਾਂ ਨੇ ਉੱਥੇ ਆ ਕੇ ਕੁੱਟਮਾਰ ਕੀਤੀ ਆ ਉਹਨਾਂ ਦੀ ਜਗ੍ਹਾ 'ਚ ਰੀਕੂ ਕੁਮਾਰ ਦੀ ਜਿਹੜੀ ਜਗ੍ਹਾ ਹੈ ਰੀਕੂ ਦੀ ਜਗ੍ਹਾ ਹੈ ਉਹਦੇ ਵਿੱਚ ਆ ਕੇ ਇਹਨਾਂ ਨੇ ਹਮਲਾ ਕੀਤਾ ਹਮਲਾ ਮਾਰਪੀਟ ਕੀਤੀ ਆ ਪੂਰੀ ਮਾਰਗਿਡ ਕੀਤੀ ਆ ਚਲੋ ਜਦੋਂ ਪਤਾ ਲੱਗਿਆ ਫੋਨ ਕਰਿਆ ਭਾਈ ਲੜਾਈ ਝਗੜਾ ਨਾ ਹੋ ਜੇ ਚਲੋ ਮਟਾਇਆ ਮਟਾ ਕੇ ਉਧਰ ਪੁਲਿਸ ਨੇ ਅੱਧੇ ਪਰਲੇ ਪਾਸੇ ਖੜਾਤੇ ਅੰਦਰੋਂ ਪਾਸੇ ਕੋਈ ਗੱਲ ਨਹੀਂ ਭਾਈ ਕੱਲ ਦਾ 10 ਤਰੀਕ ਜਿਹੜਾ ਹੈਗਾ ਉਹ ਟਾਈਮ ਦਿੱਤਾ ਹੋਇਆ 4 ਵਜੇ ਦਾ ਟਾਈਮ ਦਿੱਤਾ ਰਿਟਰਨ ਚ ਟਾਈਮ ਦਿੱਤਾ ਇਹਨਾਂ ਨੂੰ ਰਿਕੂ ਨੇ ਜਿਹੜੀ ਦਰਖਾਸਤ ਐ ਐਸਐਸਪੀ ਨੇ ਐਸਐਸਪੀ ਨੂੰ ਦਿੱਤੀ ਐ ਉਹਦੇ ਸਬੰਧਤ 4 ਵਜੇ ਦਾ ਕਾਰ ਬਾਰ ਥੋੜਾ ਜ਼ਿਕਰ ਕਿਉਂ ਹੋ ਰਿਹਾ ਇਹਦੇ ਚ ਦੇਖੋ ਇਹਦੇ ਚ ਰਾਜਨੀਤੀ ਐ ਮੇਰਾ ਅਕਸ਼ ਖਰਾਬ ਕਰਨ ਵਾਸਤੇ ਉਹੀ ਤਾਂ ਗੱਲ ਐ ਮੇਰਾ ਕੋਈ ਲੇਗਾ ਦੇ ਗਰੀ ਐ ਪਹਿਲਾ ਜਿਹੜਾ 428 ਦਾ ਪਾਇਆ ਸੀ ਉਹ ਮੈਂ ਜੱਸਾ ਨੂੰ ਇਹ ਕਿਹਾ ਜੱਸਾ ਮੇਰਾ ਕੋਈ ਲੇਗਾ ਦੇਗਾ ਨਹੀਂ ਜੱਸਾ ਨੇ ਡਿਸਮਿਸ ਕਰਤਾ ਹੁਣ ਇਹਨਾਂ ਨੇ ਕੀ ਕਰਿਆ ਹੁਣ ਇੱਕ ਨਵਾਂ ਕੇਸ ਹੋਰ ਜਿਹੜਾ ਹੈਗਾ ਆ ਦੇਖੋ ਪਹਿਲਾਂ ਉਹਨਾਂ ਦੇ ਜਿਹੜੇ 15 ਬੰਦੇ ਸੀ ਹੁਣ ਜਿਹੜਾ ਕੇਸ ਨਵਾਂ ਪਾਤਾ ਇਹਨਾਂ ਨੇ ਹੁਣ ਕੇਸ ਇਹ ਨਵਾਂ 10 ਬੰਦਿਆਂ ਨੇ ਇੱਕ ਆ ਲੜਕਾ ਵਿੱਚ ਵਕੀਲ ਹੈ ਤੇ 10 ਲੇਡੀਜ਼ ਨੇ ਉਹਨਾਂ ਦੇ ਇਹ ਨਵਾਂ ਕੇਸ ਇੱਕ ਹੋਰ ਮੇਰੇ ਤੇ ਮਲਕ ਇਹਨਾਂ ਨੇ ਧਾਇਰ ਕਰ ਦਿੱਤਾ ਜਿਹਦੀ 10ਵੇਂ ਮਹੀਨੇ ਦੀ 3 ਤਰੀਕ ਹੈ ਇਹਦੀ ਇਸ ਕੇਸ ਵਿੱਚ ਕੀ ਹੈ ਕੁਝ ਅਲੱਗ ਹੈ ਕਿ ਇਹਦੇ ਚ ਅਲੱਗ ਹੈ ਪਹਿਲਾਂ 428 ਦਾ ਪਾਇਆ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਹੈ ਉਹਦੇ ਚ ਜਦੋਂ ਉਹਨਾਂ ਨੂੰ ਕੁਝ ਨਹੀਂ ਮਿਲਿਆ ਹਾਰ ਕੇ ਹੁਣ ਮੈਨੂੰ ਬਦਨਾਮ ਕਰ ਜੋਗੇ ਫੇਰ ਇਹਨਾਂ ਨੇ ਕੇਸ ਨੰਬਰ ਖਸਰਾ ਨੰਬਰ 472 ਖਸਰਾ ਨੰਬਰ 473 ਜਿਸ ਦੀ ਮਾਲਕ ਨਗਰ ਕੌਸ਼ਲ ਬਨੂੜ ਹੈ ਜਿਸ ਦੇ ਨਾਲ ਮੇਰਾ ਕੋਈ ਸਬੰਧ ਨਹੀਂ ਹੈ ਨਾ ਮੇਰਾ ਉਹਦੇ ਤੇ ਕਬਜ਼ਾ ਹੈ ਉਹ ਜਗਾ ਇਦਾਂ ਹੀ ਪਈ ਆ ਉਹਦੇ ਚ ਸਰਕਾਰੀ ਕਮੇਟੀ ਦਾ ਬੋਰਡ ਲੱਗਿਆ ਹੋਇਆ ਹੈ ਮੇਰਾ ਕੋਈ ਲੇਗਾ ਦੇਗਾ ਨਹੀਂ ਆ ਉਹ ਮੈਨੂੰ ਹਰਾਸ਼ਮੈਂਟ ਕਰਨ ਵਾਸਤੇ ਤੇ ਮੈਨੂੰ ਬਦਨਾਮ ਕਰਨ ਦੇ ਮਕਸਦ ਨੇ ਨਾਲ ਜਿਹੜਾ ਹੈ ਮੇਰੇ ਤੇ ਮਿਲ ਕੇ ਕੇਸ 12 ਬਾਰ ਬਾਰ ਦੁਬਾਰਾ ਦੁਬਾਰਾ ਇਹ ਜਿਹੜਾ ਕੇਸ ਪਾਰ ਹੈ ਇਸ ਕੇਸ پارٹی ਕਿਸ ਕਿਸ ਨੂੰ ਬਣਾਇਆ ਹੋਇਆ ਹੈ ਇਸ ਕੇਜ ਦੇ ਵਿੱਚ ਇੱਕ ਨੰਬਰ ਤੇ ਪਾਰਟੀ ਮੈਨੂੰ ਬਣਾਇਆ ਹੋਇਆ ਹੈ ਦੂਜੇ ਨੰਬਰ ਤੇ ਰਿਕੂ ਨੂੰ ਬਣਾਇਆ ਹੋਇਆ ਹੈ ਤੀਜੇ ਨੰਬਰ ਤੇ ਮਿਊਨਿਸਪਲ ਕਮੇਟੀ ਨੂੰ ਬਣਾਇਆ ਹੈ ਹਾਲਾਂਕਿ ਜਗਾ ਮਿਊਨਿਸਪਲ ਕਮੇਟੀ ਦੀ ਹੈ ਲੇਕਿਨ ਲੋਕਾਂ ਵੱਲੋਂ ਮਿਊਨਿਸਪਲ ਕਮੇਟੀ ਨੂੰ ਹੀ ਪਾਰਟੀ ਕਿਉਂ ਬਣਾਇਆ ਦੇਖੋ ਜੀ ਇਹ ਮਕਸਦ ਇਹਨਾਂ ਦਾ ਜੋ ਹੈਗਾ ਜ਼ਮੀਨ ਹੜਪਣ ਹੜਪਣ ਦਾ ਸਰਕਾਰੀ ਜ਼ਮੀਨ ਹੜਪਣ ਦਾ ਹੈ ਕਿਉਂਕਿ ਵਾਰਡ ਨੰਬਰ 12 ਔਰ ਇੱਕ 12 ਔਰ ਇੱਕ ਦੇ ਵਿਚਕਾਰ ਹੈ 13 ਦੇ ਕੋਲ ਹੈ ਇਹ ਪ੍ਰਧਾਨ ਦਾ ਜਿਹੜਾ ਮਕਸਦ ਹੈ ਪ੍ਰਧਾਨ ਦਾ ਕੀ ਨਾਮ ਹੈ ਜਗਤਾਰ ਸਿੰਘ ਹੈ ਜਿਹੜਾ ਸਾਡੇ ਉਹ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਆ ਤੇ ਪਹਿਲੇ ਤੁਸੀਂ ਵੀ ਕਾਂਗਰਸੀ ਸੀਗੇ ਤੁਹਾਡੇ ਮੈਂ ਹਾਂ ਜਿਸ ਦਿਨ ਦਾ ਮੈਂ ਇਹ ਪਾਰਟੀ त्यागी ਹੈ ਮੈਂ ਇਹਨਾਂ ਦੇ ਆਪਣੇ ਜਿਹੜੇ ਵਧੀਆ ਸਰਦਾਰ ਭਗਵਾਨ ਸਿੰਘ ਮਾਨ ਜੀ ਦੇ ਤੇ ਆਪਣੇ ਐਮਐਲਏ ਨੀਨਾ ਮਿੱਤਰ ਜੀ ਦੇ ਵਧੀਆ ਕਾਰਗੁਜ਼ਾਰੀ ਨੂੰ ਦੇਖਦੇ ਮੈਂ ਜਵਾਨ ਕਰੀ ਉਸ ਦਿਨ ਦਾ ਮੇਰੇ ਨਾਲ ਇਹ ਵੈਰ ਪਈ ਹੋਏ ਨੇ ਮੈਨੂੰ ਹਰ ਇੱਕ ਗੱਲ 'ਚ ਮਿਲ ਕੇ ਬਦਨਾਮ ਕਰਦੇ ਨੇ ਕਦੇ ਕਿਸਤੇ ਕੇਸ ਕਦੇ ਕਿਸ ਤਰ੍ਹਾਂ ਦਾ ਕੇਸ ਤੇ ਆਹ ਜਿਹੜਾ ਮੇਰੇ ਤੇ ਕਾਇ ਪਾਇਆ ਇਹਦੇ ਨਾਲ ਮੇਰਾ ਕੋਈ ਦਬਾਅ ਨਹੀਂ ਕੋਈ ਗੱਲ ਨਹੀਂ ਕੋਈ ਨਾ ਮੇਰਾ ਕਬਜ਼ਾ ਹੈ ਕਮੇਟੀ ਦੀ ਜ਼ਮੀਨ ਹੈ ਇਹ ਸਿਰਫ ਇਹ ਆਪ ਹੜੱਪਣ ਨੂੰ ਫਿਰਦੇ ਆ ਠੀਕ ਹੈ ਜੀ ਅਗਲਾ ਕਦਮ ਕੀ ਰਹੇਗਾ ਜੇ ਤੁਹਾਡਾ ਇਸ ਕੋਈ ਹੈ ਨਹੀਂ ਲੈਣ ਦੇਣ ਨਹੀਂ ਹੈ ਕੀ ਕਜ਼ਮ ਹੈ ਜੀ ਦੇਖੋ ਜੀ ਹੁਣ ਮੈਂ ਬਾਰ-ਬਾਰ ਤਾਂ ਆਪਣੀ ਪਤਨਾਮੀ ਕਰਾਉਂਗਾ ਪਹਿਲਾਂ ਮੈਨੂੰ ਬਿਨਾਂ ਵਜ੍ਹਾ ਤੋਂ ਇਹਨਾਂ ਨੇ ਮਿਲ ਕੇ ਮੇਰੀ ਬਦਨਾਮੀ ਕੀਤੀ ਹੈ ਮੇਰਾ ਅਕਸ਼ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਪਹਿਲਾਂ 428 ਨਾਲ ਮੇਰਾ ਕੋਈ ਲੈਕ ਨਹੀਂ ਸੀ ਲਿਕ ਨਹੀਂ ਸੀ ਹੁਣ ਜਿਹੜਾ 472 ਤੇ 473 ਜਿਹੜਾ ਮਿਊਨਿਸਪਲ ਕਮੇਟੀ ਬਨੂਰ ਮਾਲਕੀ ਆ ਟੋਬੇ ਵਾਲੀ ਜ਼ਮੀਨ ਹੈ ਜਿਹੜੀ ਕਿ ਖਾਲੀ ਪਈ ਆ ਉਹਦੀ ਬੋਰਡ ਲਗਾਇਆ ਹੈ ਸਰਕਾਰੀ ਉਹਦੇ ਨਾਲ ਮੇਰਾ ਕੋਈ ਲੈਗਾ ਦੇਗਾ ਨਹੀਂ ਹੈਗਾ ਮੈਨੂੰ ਬਦਨਾਮ ਤੇ ਇਹਦੇ ਸਬੰਧ ਚ ਇਹਦੇ ਸਬੰਧ ਦੇ ਵਿੱਚ ਮੈਂ ਜਿਹੜਾ ਬਾਰ ਬਾਰ ਮੇਰੀ ਬੇਇੱਜ਼ਤੀ ਹੋ ਰਹੀ ਹੈ ਇਹਦੇ ਸਬੰਧ ਵਿੱਚ ਮੈਂ ਕੋਰਟ 'ਚ ਜਾਊਂਗਾ ਮਾਨਯੋਗ ਅਦਾਲਤ ਦੇ ਵਿੱਚ ਫਰਿਆਦ ਕਰੂੰਗਾ ਆਪਣੀ ਕਿ ਮੇਰਾ ਜਿਹੜਾ ਅਕਸ਼ ਖਰਾਬ ਕਰਨ ਵਾਸਤੇ ਮੈਨੂੰ ਬਦਨਾਮ ਕਰਨ ਵਾਸਤੇ ਸਾਰੀ ਸਾਜ਼ਿਸ਼ ਜਿਹੜੀ ਹੈ ਪ੍ਰਧਾਨ ਰਚ ਰਿਹਾ ਤੇ ਉਹਦੇ ਚਹੇਤੇ ਜਿਹੜੇ ਹੈ ਉਹ ਰਚ ਰਿਹਾ ਆਉਣ ਵਾਲੇ ਇਲੈਕਸ਼ਨ 'ਚ ਮੈਨੂੰ ਬਦਨਾਮ ਕਰਨਾ ਚਾਹੁੰਦੇ ਨੇ ਤੇ ਮੈਨੂੰ ਤਾਹ ਲਾਣਾ ਚਾਹੁੰਦੇ ਨੇ ਇਹਦੇ ਵਿੱਚ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ ਇਹਦੇ ਵਿੱਚ ਜਿੰਨੇ ਇਹਨਾਂ ਨੇ ਇਲਜ਼ਾਮ ਲਾਏ ਆ ਸਾਰੇ ਬੇਮੁਨਾਯਾਦ ਤੇ ਝੂਠੇ ਨੇ ਮੇਰਾ ਕੋਈ ਇਹਦੇ ਵਿੱਚ ਰੋਲ ਨਹੀਂ ਹੈਗਾ ਭਰਾਵਾ ਨਾ ਮੇਰੀ ਇਹਦੇ ਜੋੜੂ ਆ ਪੋਲਿਟਿਕਲ ਸਟੰਟ ਆ ਵੀ ਕਰ ਰਹੇ ਹਾਂ ਜੀ ਪੋਲਿਟਿਕਲ ਸਟੰਟ ਹੈ ਮੈਨੂੰ ਬਦਨਾਮ ਕਰਨ ਲੋਕ ਹੁਣ ਇਹਨਾਂ ਗੁੱਸਾ ਕਰ ਰਹੇ ਨੇ ਲੋਕ ਹੁਣ ਆਪਣੇ ਆਪ ਵਧੀਆ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖ ਰਹੇ ਆ ਵਧੀਆ ਕੰਮ ਹੋ ਰਹੇ ਆ ਬਨੂੜ ਦੇ ਵਿਕਾਸ ਰਾਜਪੁਰੇ ਦੇ ਹਲਕੇ ਦੇ ਹੋ ਰਹੇ ਆ ਪੰਜਾਬ ਦੇ ਹੋ ਰਹੇ ਆ ਉਹਨਾਂ ਨੂੰ ਦੇਖਦਿਆਂ ਇਹ ਲੋਕ ਰਲਦੇ ਨੇ ਬਸ ਇਹ ਇਸ ਗੱਲ ਤੋਂ ਬਸ ਇਹਨਾਂ ਨੂੰ ਮਜੈਲਸੀ ਹੋ ਰਹੀ ਹੈ ਤੇ ਮੇਰੇ ਤੇ ਬਹੁਤ ਹੀ ਮਤਲ ਨਜਾਇਜ਼ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਹਰੇਕ ਗੱਲੋਂ ਨਾ ਮੇਰੇ ਕੋਈ ਕੰਮ ਹੋਣ ਦਿੰਦੇ ਆ ਜਦੋਂ ਕੋਈ ਏਜੰਡੇ 'ਚ ਕੰਮ ਪੈਂਦਾ ਪ੍ਰਧਾਨ ਚੱਕ ਕੇ ਪਰਾਂ ਮਾਰਦਾ ਕਈ ਵਾਰ ਮੇਰੇ ਤੇ ਦਰਖਾਸਤਾਂ ਦੇ ਲਿਆ ਨੇ ਜਿਹੜੀਆਂ ਮੇਰੇ ਕੋਲ ਪਈਆਂ ਨੇ ਬੋਲੀ ਹੁੰਦੀ ਆ ਜ਼ਮੀਨ ਦੀ ਆਪਣੇ ਚਾਹੇਤਿਆਂ ਨੂੰ ਦੇ ਦਿੰਦਾ ਜੇ ਵਿਰੋਧ ਕਰਦੇ ਆ ਤੇ ਸਾਡੇ ਤੇ ਦਰਖਾਸਤਾਂ ਦੇਂਦਾ ਕਦੀ ਸੀਐਮ ਸਾਹਿਬ ਨੂੰ ਦੇਤੀ ਕਦੀ ਕੇਨੂੰ ਦੇਤੀ ਏਦਾਂ ਮਲਕੇ ਮਲਕੇ ਮਤੇ ਪਾਤ ਕਰਦਾ ਸਾਡੇ ਖਿਲਾਫ ਯਾਨੀ ਬਹੁਤ ਇਸ ਪ੍ਰਧਾਨ ਨੇ ਸਾਨੂੰ ਬਹੁਤ ਦੁਖੀ ਕਰਾਇਆ ਹੈ